ਇਨਸਾਨ ਦੇ ਜੀਣ ਲਈ ਸਭ ਤੋਂ ਜ਼ਰੂਰੀ ਚੀਜ਼ ਹੈ ਸਾਹ, ਔਰ ਸਾਹ ਲਈ ਸਭ ਤੋਂ ਜ਼ਰੂਰੀ ਚੀਜ਼ ਹੈ ਆਕਸੀਜਨ। ਆਕਸੀਜਨ ਆਉਂਦੀ ਹੈ ਜੀ ਪੇਡਿਆਂ ਤੋਂ, ਸਿੰਪਲ ਹੈ ਜੀ। ਕਿਉਂ ਤੂੰ ਧਰਤੀ ਮਾਂ ਦੀ ਕੁੱਖ ਨੂੰ ਬੰਜਰ ਬਣਾਉਣਾ, ਆਜੋ ਰੁੱਖ ਲਗਾਈਏ ਜੇ ਜੀਵਨ ਬਚਾਉਣਾ।
ਇੱਕ ਸੋਸ਼ਲ ਵਰਕਿੰਗ ਦਾ ਕੰਮ ਕਰ ਰਹੇ ਹਾਂ, ਜਿਹਦੇ ਵਿੱਚ ਕੋਈ ਵੀ ਗਰੀਬ, ਅਮੀਰ, ਕੋਈ ਵੀ ਜਾਤ ਪਾਤ ਦਾ ਵਿਅਕਤੀ ਆਵੇ, ਉਹਨੂੰ ਅਸੀਂ ਦਵਾਈਆਂ ਉਹਦਾ ਲੋੜਵੰਦੀ ਦੇ ਹਿਸਾਬ ਨਾਲ ਉਹਨਾਂ ਦਾ ਮੈਡੀਕਲ ਚੈੱਕਅਪ ਪੂਰਾ ਕਰਾਉਂਦੇ ਹਾਂ।
ਦੇ ਉੱਪਰ। ਸੋ ਅੱਜ ਜਿਹੜੀ ਇਹਨਾਂ ਨੇ ਟੀਮ ਨੇ ਮੈਨੂੰ ਬੁਲਾਇਆ, ਇਹਦੇ ਪਿੱਛੇ ਕਾਰਨ ਹੈ ਕਿ ਉਹ ਲੀਡਰ ਇੱਕ ਤੋਂ ਇੱਕ ਬੈਠਾ, ਮੈਂ ਕੋਈ ਲੀਡਰ ਨਹੀਂ ਹੈ, ਮੈਂ ਇੱਕ ਆਮ ਇਨਸਾਨ ਹਾਂ, ਆਮ ਹੈ ਨਾ ਅਤੇ ਇਹਨਾਂ ਨੇ ਮੈਨੂੰ ਇਸ ਕਰਕੇ ਬੁਲਾਇਆ ਕਿਉਂਕਿ ਮੇਰੀ ਜਿਹੜੀ ਨੇਚਰ ਹੈ ਉਹ ਕੁਦਰਤ ਪ੍ਰਤੀ ਮੈਂ ਕੁਛ ਨਾ ਕੁਛ ਕਰਦਾ ਰਹਿੰਦਾ।
ਜੀ।
ਕਦੇ ਬੂਟੇ ਲਗਾ ਲਏ, ਕਦੇ ਗਾਣਾ ਗਾ ਲਿਆ, ਕਦੇ ਆਪਣੀ ਪੇਜ ਦੇ ਉੱਪਰ ਕੋਈ ਫੋਟੋ ਇੱਦਾਂ ਦੀ ਮੈਂ ਅਪਲੋਡ ਕਰ ਦਿੰਦਾ ਹੁੰਦਾ। ਸੋ ਇਹਨਾਂ ਨੇ ਮੈਨੂੰ ਇਸ ਕਰਕੇ ਬੁਲਾਇਆ। ਪਿੱਛੇ ਜੀ ਮੈਂ ਇੱਕ ਗਾਣਾ ਕੀਤਾ ਸੀਗਾ ਆਪਣਾ, ਅਤੇ ਉਹਦੀਆਂ ਚੰਦ ਲਾਈਨਾਂ ਇਹ ਇੱਦਾਂ ਜੀ: ਕੁਦਰਤ ਦੇ ਨਾਲ ਛੇੜ ਛਾੜ ਤੈਨੂੰ ਪੈਣੀ ਭਾਰੀ, ਕਿਉਂ ਇਨਸਾਨਾ ਕਿਉਂ ਵੇ ਤੇਰੀ ਮੱਤ ਗਈ ਮਾਰੀ। ਕੁਦਰਤ ਦੇ ਨਾਲ ਛੇੜ ਛਾੜ ਤੈਨੂੰ ਪੈਣੀ ਭਾਰੀ, ਕਿਉਂ ਇਨਸਾਨਾ ਕਿਉਂ ਵੇ ਤੇਰੀ ਮੱਤ ਗਈ ਮਾਰੀ। ਕਿਉਂ ਤੂੰ ਧਰਤੀ ਮਾਂ ਦੀ ਕੁੱਖ ਨੂੰ ਬੰਜਰ ਬਣਾਉਣਾ, ਆਜੋ ਰੁੱਖ ਲਗਾਈਏ ਜੇ ਜੀਵਨ ਬਚਾਉਣਾ, ਆਜੋ ਰੁੱਖ ਲਗਾਈਏ ਜੇ ਇਨਸਾਨ ਬਚਾਉਣਾ। ਬਚਾਂਗੇ ਤਾਂ ਹੀ ਜੀ ਜੇ ਰੁੱਖ ਹੋਣਗੇ। So thank you very much. ਆ ਕਿਉਂਕਿ ਇਨਸਾਨ ਦੇ ਜੀਣ ਲਈ ਸਭ ਤੋਂ ਜ਼ਰੂਰੀ ਚੀਜ਼ ਹੈ ਸਾਹ, ਔਰ ਸਾਹ ਲਈ ਸਭ ਤੋਂ ਜ਼ਰੂਰੀ ਚੀਜ਼ ਹੈ ਆਕਸੀਜਨ। ਆਕਸੀਜਨ ਆਉਂਦੀ ਹੈ ਜੀ ਪੇਡਿਆਂ ਤੋਂ, ਸਿੰਪਲ ਹੈ ਜੀ ਫੰਡਾ, ਇਹਦੇ 'ਚ ਕੁਛ ਨਹੀਂ ਹੈ। ਸੋ ਇਹ- ਇਹਦੇ ਕਰਕੇ ਜਿਹੜੀ ਇਹ ਮਾਨਵ ਜੀਵਨ ਹੈ ਜੀ, ਮਾਨਵ ਸੇਵਾ ਉੱਤਮ ਸੇਵਾ ਇਹਨਾਂ ਦੀ ਜਿਹੜੀ ਸੰਸਥਾ ਹੈਗੀ ਆ, ਇਹਨਾਂ ਨੇ ਬੜਾ ਅੱਛਾ ਉਪਰਾਲਾ ਕੀਤਾ।
ਮਾਨਵ ਸੇਵਾ ਉੱਤਮ ਸੇਵਾ।
ਅੱਜ ਅਸੀਂ ਇਹ ਸਾਰੇ ਭਰਾ ਰਲ ਕੇ ਇਸ ਸੰਸਥਾ ਨੇ ਪੇਡੇ ਲਗਾਏ ਨੇ ਨਾਭੇ ਦੇ ਵਿੱਚ। ਅਤੇ ਇਹ ਜਿਹੜੀ ਸੰਸਥਾ ਹੈਗੀ ਆ, ਅਤੇ ਇਹ ਇਕੱਲੀ ਪੇਡੇ ਨਹੀਂ ਲਗਾਉਂਦੇ, ਇਹ ਮਤਲਬ ਮੈਡੀਕਲ ਕਿਸੇ ਨੂੰ ਸਹੂਲਤ ਲੋੜ ਹੋਵੇ ਅਤੇ ਕਿਸੇ ਨੂੰ ਕਿਸੇ ਵੀ ਤਰੀਕੇ ਦੀ ਕੋਈ ਮਦਦ ਹੋਵੇ, ਕੋਈ ਬੰਦਾ ਕੋਈ ਦੁੱਖ ਤਕਲੀਫ ਦੇ ਵਿੱਚ ਆ, ਭਰਾ ਜੀ ਹੁਣ ਗੱਲ ਕਰਦੇ ਸੀ ਵੀ ਅਗਰ ਪ੍ਰੈਗਨੈਂਟ ਲੇਡੀਜ਼ ਨੂੰ ਮਤਲਬ ਕਿਸੇ ਮਦਦ ਦੀ ਹਰ ਤਰੀਕੇ ਦੀ ਮਦਦ ਦੇ ਲਈ ਮੈਡੀਸਨ, ਦਵਾਈਆਂ।
ਮੈਡੀਸਨ।
ਸੋ ਇਸ ਕਰਕੇ ਆ ਵੀ ਇਹ ਇੱਦਾਂ ਦੀਆਂ ਸੰਸਥਾਵਾਂ ਅਤੇ ਇਹਨਾਂ ਦਾ ਸ਼ਲਾਘਾ ਜੋ ਕਦਮ ਹੈ ਜੀ, ਬਹੁਤ ਵਧੀਆ। ਅਤੇ ਇਹਨਾਂ ਨੇ ਇੱਕ ਵਾਟਰ ਕੂਲਰ ਵੀ ਅੱਜ ਕੀਤਾ ਜੀ, government I T I ਜਿਹੜਾ ਕਾਲਜ ਹੈ ਜੀ ਕੁੜੀਆਂ ਦਾ ਹੈ ਨਾ, ਉੱਥੇ ਵਾਟਰ ਕੂਲਰ ਵੀ ਇਹਨਾਂ ਨੇ ਅੱਜ ਉਹ ਕੀ- ਕੀਤਾ ਜੀ ਤੇ ਡੋਨੇਟ ਕੀਤਾ ਤੇ ਬਹੁਤ ਅੱਛਾ ਜੀ, ਬਹੁਤ ਵਧੀਆ।
ਹਾਂਜੀ, government I T I for girls ਕੁੜੀਆਂ ਦਾ, ਹਾਂਜੀ।
ਤੇ ਰੱਬ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਇੱਦਾਂ ਦੀਆਂ ਸੰਸਥਾਵਾਂ ਨੂੰ ਪੰਜਾਬ ਨੂੰ ਬਹੁਤ ਲੋੜ ਹੈ ਜੀ, ਕਿ ਉਹ ਅੱਜ ਦੀ ਤਰੀਕ ਦੇ ਵਿੱਚ ਹਰ ਬੰਦਾ ਆਪਣੇ ਲਈ, ਆਪਣੀ ਜ਼ਿੰਦਗੀ ਲਈ ਬਹੁਤ ਕੁਛ ਕਰਦਾ, ਪਰ ਕੁਛ ਲੋਕ ਇੱਦਾਂ ਦੇ ਹੁੰਦੇ ਨੇ ਜਿਹੜੇ ਸਮਾਜ ਲਈ ਕੁਛ ਕਰਨਾ ਚਾਹੁੰਦੇ ਨੇ। ਸੋ ਉਸੇ ਦਾ ਰੂਪ ਨੇ ਜੀ ਇਹ ਭਰਾ ਸਾਰੇ ਅੱਜ ਇਕੱਤਰਿਤ ਹੋਏ ਨੇ। ਸੋ ਆਪ ਸਭ ਨੂੰ ਵਧਾਈਆਂ, ਮੁਬਾਰਕਾਂ ਇਸ ਕੰਮ ਦੀਆਂ ਬਹੁਤ ਬਹੁਤ। ਰੱਬ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ।
ਮਾਨਵ ਸੇਵਾ ਉੱਤਮ ਸੇਵਾ ਰਜਿਸਟਰਡ ਨਾਭਾ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਜੀ। ਸੰਸਥਾ ਨੂੰ ਇਹਨਾਂ ਨੇ ਇੱਕ ਵਾਟਰ ਕੂਲਰ ਜੀ ਭੇਟਾ ਕੀਤਾ ਜੀ ਅਤੇ ਬਾਕੀ ਪੰਜਾਹ ਸੱਠ ਦੇ ਕਰੀਬ ਬੂਟੇ ਲਗਾਏ ਗਏ ਨੇ ਜੀ, ਜੋ ਵਾਤਾਵਰਨ ਨੂੰ ਸ਼ੁੱਧ ਕੀਤਾ ਜਾ ਸਕਦਾ ਉਹਨਾਂ ਦੇ ਨਾਲ। ਅਤੇ ਮੈਂ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ ਅਤੇ ਪਹਿਲੀ ਵਾਰੀ ਹੈ ਜੋ ਸਾਡੀ ਸੰਸਥਾ ਵਿਖੇ ਇੰਨਾ ਉਪਰਾਲਾ ਕੀਤਾ ਗਿਆ ਜੀ। ਹਾਂਜੀ, ਓਕੇ, thank.
ਲਗਾਏ ਗਏ ਨੇ ਤੇ
ਉੱਤਮ ਸੇਵਾ। ਅਸੀਂ ਪਿਛਲੇ ਕੁਝ ਸਾਲਾਂ ਤੋਂ ਨਾਭੇ ਦੇ ਵਿੱਚ ਇੱਕ ਸੋਸ਼ਲ ਵਰਕਿੰਗ ਦਾ ਕੰਮ ਕਰ ਰਹੇ ਹਾਂ, ਜਿਹਦੇ ਵਿੱਚ ਕੋਈ ਵੀ ਗਰੀਬ, ਅਮੀਰ, ਕੋਈ ਵੀ ਜਾਤ ਪਾਤ ਦਾ ਵਿਅਕਤੀ ਆਵੇ, ਉਹਨੂੰ ਅਸੀਂ ਦਵਾਈਆਂ ਉਹਦਾ ਲੋੜਵੰਦੀ ਦੇ ਹਿਸਾਬ ਨਾਲ ਉਹਨਾਂ ਦਾ ਮੈਡੀਕਲ ਚੈੱਕਅਪ ਪੂਰਾ ਕਰਾਉਂਦੇ ਹਾਂ। ਅੱਜ ਇਸ ਸਰਕਾਰੀ I T I ਲੜਕੀਆਂ ਦੇ ਵਿੱਚ ਅਸੀਂ ਇੱਕ ਇਕੱਤੀ ਹਜ਼ਾਰ ਰੁਪਏ ਦਾ ਦਾਨੀ ਸੱਜਣਾ ਦੀ ਹੈਲਪ ਨਾਲ ਅਸੀਂ ਇੱਕ ਵਾਟਰ ਕੂਲਰ ਇਹਨਾਂ ਨੂੰ ਡੋਨੇਟ ਕੀਤਾ ਹੈ ਤੇ ਪੰਜਾਹ ਦੇ ਕਰੀਬ ਅਸੀਂ ਬੂਟੇ ਲਗਾਏ ਨੇ। ਤੇ ਇਹ ਸੰਸਥਾ ਦੇ ਅਸੀਂ ਗਿਆਰਾਂ ਮੈਂਬਰਾਂ ਦੇ ਗਿਆਰਾਂ ਦੇ ਗਿਆਰਾਂ ਮੈਂਬਰ ਅਸੀਂ ਪੂਰਾ ਇਸ ਤਰੀਕੇ ਨਾਲ ਇਸ ਤਰੀਕੇ ਇਹਨੂੰ ਅੱਗੇ ਵਧਾਉਣ 'ਚ ਲੱਗੇ ਹੋਏ ਹਾਂ ਕਿ ਆਉਂਦੇ ਸਾਲਾਂ ਨੂੰ ਅਸੀਂ ਇਸ ਸੰਸਥਾ ਨੂੰ ਇੱਕ ਉੱਚੇ ਪੱਧਰ 'ਤੇ ਲੈ ਕੇ ਜਾਣਾ। ਤੇ ਇਸ ਸੰਸਥਾ ਦੇ ਵਿੱਚ ਅਸੀਂ ਇੱਕ ਹੋਰ ਵੀ ਬਹੁਤ ਬੜੀ ਅਚੀਵਮੈਂਟ ਲਿੱਤੀ ਹੈ। ਪਿਛਲੇ ਸਾਲ ਵਿੱਚ ਅਸੀਂ ਨੌ ਕੁ ਮਹੀਨਿਆਂ ਦੇ ਵਿੱਚ ਪੰਜ ਸੌ ਯੂਨਿਟ ਆਪਣੇ ਬਲੱਡ ਦੇ ਡੋਨੇਟ ਕਰਾਏ ਨੇ, ਜਿਹੜੇ ਵੀ ਕਿ ਨਾਭੇ ਦੇ ਵਿੱਚ ਕੋਈ ਵੀ, ਨਾਭੇ ਦੇ ਵਿੱਚ ਨਹੀਂ, ਪੰਜਾਬ ਦੇ ਵਿੱਚ ਕੋਈ ਵੀ ਐਸੀ ਸੰਸਥਾ ਨਹੀਂ ਹੈਗੀ ਜਿਹਨੇ ਇਸ ਤਰੀਕੇ ਨਾਲ ਇੰਨੇ ਘੱਟ ਸਮੇਂ ਵਿੱਚ ਡੋਨੇਟ ਕਰਾਏ ਹੋਣ ਬਲੱਡ ਦੇ ਯੂਨਿਟ। ਸੋ ਮੈਂ ਬਾਕੀ ਦੋਸਤਾਂ ਨੂੰ ਇਹੀ ਆਪਣਾ ਇੱਕ ਸੰਦੇਸ਼ ਦੇਣਾ ਚਾਹਾਂਗਾ ਕਿ ਵੱਧ ਤੋਂ ਵੱਧ ਚੜ੍ਹ ਕੇ ਸਾਡੇ ਨਾਲ ਜੁੜੋ, ਸੰਪਰਕ ਕਰੋ, ਜਿਹਦੇ ਨਾਲ ਆਪਾਂ ਹੋਰ ਇੱਕ ਨਾਭੇ ਨੂੰ ਇੱਕ ਬੜੇ ਅੱਛੇ ਤਰੀਕੇ ਨਾਲ ਡਿਵੈਲਪਮੈਂਟ ਕਰੀਏ। ਲੋਕ ਕਹਿੰਦੇ ਨੇ ਡਿਵੈਲਪਮੈਂਟ ਕਰਨ ਲਈ ਸਰਕਾਰ ਦਾ ਹੱਥ ਹੈ, ਪਰ ਮੈਂ ਕਹਿੰਦਾ ਡਿਵੈਲਪਮੈਂਟ ਕਰਨ ਲਈ ਆਪਣੇ ਇੱਕ ਮਨੁੱਖ ਦਾ ਹੱਕ ਹੈ। ਉਹ ਮਨੁੱਖ ਮੈਂ ਹਾਂ, ਤੁਸੀਂ ਹੋ, ਸਾਰੇ ਆਪਾਂ ਇੱਕ ਮਨੁੱਖ ਹਾਂ। ਇਹ ਸਭ ਦੇ ਸਾਥ ਦਾ ਕੰਮ ਹੈ। ਅੱਜ ਅਸੀਂ ਇਸ ਇੱਕ ਅਹੁਦੇ 'ਤੇ ਪਹੁੰਚੇ ਹਾਂ, ਉਹ ਵੀ ਇੱਕ ਸਭ ਦੇ ਸਾਥ ਨਾਲ ਪਹੁੰਚੇ ਹਾਂ। ਤੁਸੀਂ ਸਾਰੇ ਭਾਰ ਭਾਈਚਾਰੇ ਨਾਲ ਆਪਾਂ ਇੱਕ ਇਕੱਠੇ ਹੋਏ ਹਾਂ, ਇਹ ਵੀ ਸਾਡੇ ਲਈ ਇੱਕ ਬਹੁਤ ਬੜੀ ਸ਼ਖਸੀਅਤ ਦੀ ਗੱਲ ਹੈ, ਕਿਉਂਕਿ ਤੁਹਾਡੇ ਦੇ ਸਾਥ ਤੋਂ ਬਿਨਾਂ ਅਸੀਂ ਇਸ ਚੀਜ਼ ਨੂੰ ਕਦੇ ਵੀ ਕਬੂਲ ਨਹੀਂ ਕਰ ਪਾਉਂਦੇ। ਤਾਂ ਇਹੀ ਸੰਦੇਸ਼ ਹੈ ਇੱਕ ਕਿ ਮਾਨਵ ਸੇਵਾ ਉੱਤਮ ਸੇਵਾ ਹੈ, ਉਹ ਜੋ ਸੇਵਾ ਆਪਾਂ ਘਰ 'ਚ ਕਰਦੇ ਹਾਂ, ਉਹ ਸੇਵਾ ਆਪਾਂ ਮਨੁੱਖਤਾ ਲਈ ਕਰੀਏ। Thank you.
ਜੋ ਸੰਸਥਾ ਸਾਡੀ ਇਹ ਪਿਛਲੇ ਕਈ ਸਾਲਾਂ ਤੋਂ ਸ਼ਹਿਰ ਦੇ ਵਿੱਚ ਕੰਮ ਕਰ ਰਹੀ ਹੈ, ਜੋ ਕਿ ਨਿਵੇਕਲੀ ਹੀ ਸੰਸਥਾ ਹੈ ਸ਼ਹਿਰ ਦੇ ਵਿੱਚ ਜੋ ਮਨੁੱਖਤਾ ਦੀ ਸੇਵਾ ਲਈ ਕੰਮ ਕਰ ਰਹੀ। ਕਿਸੇ ਵੀ ਮਨੁੱਖ ਨੂੰ, ਕਿਸੇ ਵੀ ਜਾਤੀ ਦਾ ਹੋਵੇ, ਕੋਈ ਜਾਤ ਪਾਤ ਦਾ ਨਹੀਂ ਭੇਦਭਾਵ, ਕੋਈ ਧਰਮ ਦਾ ਨਹੀਂ ਭੇਦਭਾਵ, ਕਿਸੇ ਵੀ ਮਨੁੱਖ ਨੂੰ ਕੋਈ ਲੋੜ ਹੈ, ਇਹ ਹਰ ਟਾਈਮ ਸਾਡੇ ਜੋ ਵਲੰਟੀਅਰ ਨੇ, ਵਿਕਾਸ ਮਿੱਤਲ ਜੀ ਨੇ, ਉਹਨਾਂ ਦੀ ਸਮੁੱਚੀ ਟੀਮ ਹਰ ਟਾਈਮ ਤਿਆਰ ਰਹਿੰਦੀ ਹੈ।
ਪੂਰੇ ਸ਼ਹਿਰ ਦਾ ਇਹਨਾਂ ਨੂੰ ਪੂਰਾ ਸਹਿਯੋਗ ਹੈ। ਜਦੋਂ ਵੀ ਕਿਤੇ ਸ਼ਹਿਰ ਦੇ ਵਿੱਚ ਇੱਕ ਮੈਸੇਜ ਪਾਉਂਦੇ ਨੇ ਤਾਂ ਦਾਨੀ ਸੱਜਣਾ ਦੀ ਇੱਕ ਲੜੀ ਇਹਨਾਂ ਦੇ ਪਿੱਛੇ ਖੜੀ ਹੈ, ਜੋ ਕਿ ਇਹਨਾਂ ਨੂੰ ਕਦੇ ਵੀ ਪਿੱਛੇ ਨਹੀਂ ਹਟਦੀ। ਅਸੀਂ ਵੀ, ਮੈਂ ਇਸ ਸੰਸਥਾ ਦਾ ਸਰਕ I T I the member ਹਾਂ, ਪਿਛਲੇ ਹਫਤੇ ਬੇਨਤੀ ਕਰੀ ਸੀ ਕਿ ਸਾਡੇ ਬੱਚਿਆਂ ਨੂੰ ਪਾਣੀ ਦੀ ਬੜੀ ਦਿੱਕਤ ਹੈ। ਅੱਜ ਇਹਨਾਂ ਨੇ ਜਿੱਥੇ ਵਾਤਾਵਰਨ ਨੂੰ ਰੱਖਿਆ, ਵਾਤਾਵਰਨ ਨੂੰ ਮੁੱਖ ਰੱਖਦੇ ਹੋਏ ਵਾਤਾਵਰਨ ਡੇ ਸੀ ਪਰਸੋਂ ਪੰਜ ਜੂਨ ਨੂੰ, ਅੱਜ ਬੂਟੇ ਵੀ ਲਗਾਏ ਨੇ ਤੇ ਨਾਲ ਇਹ ਜੋ ਇੰਨੀ ਕੜਾਕੇ ਦੀ ਗਰਮੀ ਦੇ ਵਿੱਚ ਪਾਣੀ ਦੀ ਜ਼ਰੂਰਤ ਹੈ, ਇੱਕ ਵਾਟਰ ਕੂਲਰ ਸਾਨੂੰ ਦਿੱਤਾ ਹੈ। ਮੈਂ ਤਾਂ ਇਹਨਾਂ ਦਾ ਸਦਾ ਰਿਣੀ ਰਹਾਂਗਾ, ਮੇਰੀ ਸੰਸਥਾ ਵੀ ਇਹਨਾਂ ਦਾ ਰਿਣੀ ਹੈ। ਪਰਮਾਤਮਾ ਅੱਗੇ ਬੇਨਤੀ ਕਰਦਾ ਕਿ ਇਹ ਸੰਸਥਾ ਦਿਨ ਰਾਤ ਦੁੱਗਣੀ ਤਰੱਕੀ ਕਰੇ, ਇਹਨਾਂ ਦੀ ਜੋ ਸਿਹਤ ਹੈ ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਕਿਉਂਕਿ ਤੰਦਰੁਸਤੀ ਨਾਲ ਹੀ ਸਾਰਾ ਕੰਮਕਾਜ ਹੈ। ਪੈਸੇ ਤਾਂ ਦੇਣ ਵਾਲੀ ਬੜੀ ਦੁਨੀਆ ਬੈਠੀ ਹੈ। ਹਰ ਚੰਗੇ ਕੰਮ ਨੂੰ ਸਾਡਾ ਜੋ ਸ਼ਹਿਰ ਹੈ, ਇਹ ਸ਼ਹਿਰ ਵੀ ਇੱਕ ਭਾਗਸ਼ਾਲੀ ਸ਼ਹਿਰ ਹੈ। ਨਾਭੇ ਸ਼ਹਿਰ 'ਚ ਜਿੰਨੇ ਕਾਰਜ ਹੁੰਦੇ ਨੇ, ਸ਼ਾਇਦ ਕਿਸੇ ਵੱਡੇ ਸ਼ਹਿਰ ਦੇ ਵਿੱਚ ਵੀ ਇੰਨੇ ਇਹ ਧਰਮ ਦੇ ਕਾਰਜ, ਸਮਾਜ ਦੇ ਕਾਰਜ ਨਹੀਂ ਹੁੰਦੇ।